ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸੋ ਅੱਜ ਅਸੀਂ ਪਿੰਡ ਮੁਰੀਦਵਾਲ, ਹਲਕਾ ਸ਼ਾਹਕੋਟ ਦੇ ਵਿੱਚ ਖੜੇ ਆ। ਇੱਥੋਂ ਦਾ ਜਿਹੜਾ ਪਿੰਡ ਦੇ ਵਿੱਚ ਇੱਕ ਮਸਲਾ ਹੋਇਆ, ਬਹੁਤ ਹੀ ਗੰਭੀਰ ਮਸਲਾ ਹੋਇਆ, ਕਿਉਂਕਿ ਸਾਡੇ ਵੀਰ ਜਿਹੜੇ ਸਾਡੇ ਪੁਰਾਣੇ ਮਿੱਤਰ ਵੀ ਆ, ਇਸ ਪਿੰਡ ਦੇ ਨੌਜਵਾਨ ਵੀਰ ਆ ਅਵਤਾਰ ਸਿੰਘ ਜੀ, ਔਰ ਇਹਨਾਂ ਦੇ ਵਾਈਫ ਭੈਣ ਜੀ ਹੁਣੀ ਸਰਪੰਚ ਆ ਇੱਥੋਂ ਮੌਜੂਦਾ ਮੁਰੀਦਵਾਲ ਪਿੰਡ ਤੋਂ। ਸੋ ਇਹ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰੀ ਆ ਜਿਹੜੀ ਪਰਸੋਂ ਚੌਥੇ, ਸੋ ਉੱਥੇ ਸਾਡਾ ਵੀਰ ਜਿਹੜਾ ਇਹ ਆਪਣੇ ਅਹ, ਕੰਮ ਦੇ ਲਈ ਇੱਥੋਂ ਅਹ, ਕਾਸੂਪੁਰ ਗਿਆ ਸੀਗਾ ਦਵਾਈ ਲੈਣ। ਸੋ ਇਹਨਾਂ ਦੇ ਪਿੰਡ ਦੇ ਜਿਹੜੇ ਤਿੰਨ ਨੌਜਵਾਨ ਸੀਗੇ, ਉਹ ਕਿਤੇ ਨਵਾਜੀਪੁਰ ਕਿਸੇ ਮਸਲੇ ਦੇ ਵਿੱਚ ਗਏ ਸੀਗੇ, ਕੋਈ ਉਹ ਝਗੜਾ ਹੋਇਆ ਜਾਂ ਉਹਨਾਂ ਦਾ ਚੋਰੀ ਦਾ ਮਸਲਾ ਸੀ ਕੋਈ। ਸੋ ਉਸ ਜਦੋਂ ਉੱਥੇ ਪਿੰਡ ਵਾਲਿਆਂ ਨੇ ਉਹਨਾਂ ਨੌਜਵਾਨਾਂ ਨੂੰ ਫੜ ਲਿਆ ਤੇ ਇਹਨੂੰ ਸਰਪੰਚ ਹੋਣ ਦੇ ਨਾਤੇ ਇਹਨੂੰ ਉਸ ਮੁੰਡਿਆਂ ਨੇ ਫੋਨ ਕੀਤਾ ਕਿ ਸਾਡਾ ਇੱਥੇ ਅਹ, ਸਰਪੰਚ ਸਾਹਿਬ ਇੱਕ ਮਸਲਾ ਹੋ ਗਿਆ ਵਾ, ਤੁਸੀਂ ਇੱਥੇ ਇੱਧਰ ਨੂੰ ਆਓ ਜਰਾ ਕੁ ਨਵਾਜੀਪੁਰ ਵਾਲੀ ਸਾਈਡ ਨੂੰ। ਇਹ ਉੱਥੋਂ ਆਪਣੀ ਵਾਈਫ ਨੂੰ, ਭੈਣ ਜੀ ਉਹਨਾਂ ਨੂੰ ਛੱਡ ਕੇ ਸਰਪੰਚ ਸਾਹਿਬ ਨੂੰ ਕਾਸੂਪੁਰ ਹੀ, ਤੇ ਇਹ ਇਹਨਾਂ ਨੇ ਉੱਥੋਂ ਕਿੱਕ ਮਾਰੀ ਤੇ ਮੋਟਰਸਾਈਕਲ ਦੀ ਉੱਥੇ ਨਵਾਜੀਪੁਰ ਪਹੁੰਚ ਗਏ। ਨਵਾਜੀਪੁਰ ਪਹੁੰਚ ਕੇ ਇਹਨਾਂ ਨੇ ਜਦੋਂ ਉੱਥੇ ਉਹਨਾਂ ਦੇ ਬੰਦਿਆਂ ਨਾਲ, ਨਵਾਜੀਪੁਰੀਆਂ ਨਾਲ ਜਾ ਕੇ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਜਿਹੜੇ ਮੁਰੀਦਵਾਲ ਦੇ ਤਿੰਨ ਨੌਜਵਾਨ ਸੀ ਸਾਡਾ ਟਰਾਂਸਫਾਰਮ ਲਾਹੁਣ ਦੀ ਕੋਸ਼ਿਸ਼ ਕਰ ਰਹੇ ਸੀਗੇ ਜਾਂ ਲਾਹੁਣ ਲੱਗੇ ਸੀਗੇ। ਤੇ ਇਹਨਾਂ ਦੀ ਜਦੋਂ ਧਿਆਨ ਚ ਆਇਆ, ਇਹਨਾਂ ਨੇ ਕਿਹਾ ਵੀ ਠੀਕ ਆ ਜੀ, ਸਾਡੇ ਪਿੰਡ ਦੇ ਨੌਜਵਾਨ ਆ ਤੇ ਮੈਂ ਜੇ ਤੁਸੀਂ ਚਾਹੋਗੇ ਤੇ ਇਹਨਾਂ ਨੂੰ ਲਿਆਣ ਕੇ ਤੇ ਮੈਂ ਪੇਸ਼ ਕਰਾ ਦੂੰਗਾ, ਕੋਈ ਨਹੀਂ, ਸਵੇਰੇ ਜਦੋਂ ਤੁਸੀਂ ਕਹੋਗੇ। ਤੇ ਇਹ ਉੱਥੋਂ ਆਪਣੀ ਇਹਨਾਂ ਨੇ ਕਿੱਕ ਮਾਰੀ, ਆਪਣੇ ਇਹ ਉੱਥੋਂ ਆ ਗਏ। ਤੇ ਬਾਕੀ ਤੁਸੀਂ ਗੱਲ ਜਿਹੜੀ ਉੱਥੇ ਪਹੁੰਚੇ ਕਿੱਦਾਂ, ਅਹ, ਦੱਸੋ ਮਾੜੀ ਜੇ।
ਨਵਾਜੀਪੁਰ ਪਹੁੰਚੇ
ਹਾਂ, ਨਵਾਜੀਪੁਰ ਕਿੱਦਾਂ ਤੁਸੀਂ ਪਹੁੰਚੇ ਦੱਸੋ ਇਹਨਾਂ ਨੂੰ।
ਭਾਜੀ, ਮੈਂ ਤੇ ਮੇਰੀ ਮਿਸਿਜ਼ ਆ ਨਾ ਦਵਾਈ ਲੈਣ ਗਏ ਸੀ ਅਸੀਂ ਦੋਵੇਂ, ਤੇ ਦਵਾਈ ਲੈਣ ਗਏ ਤੇ ਉੱਥੇ ਮੈਨੂੰ ਫੋਨ ਆਇਆ ਵੀ ਮੁੰਡਿਆਂ ਦਾ ਦੋਵਾਂ ਦਾ, ਇੱਕ ਕੰਬਲ ਦਾ ਤੇ ਇੱਕ ਰੰਮੂ ਦਾ, ਕਹਿੰਦੇ ਭਾਈ ਸਾਡੇ ਇੱਥੇ ਨਾ ਝਗੜਾ ਹੋਇਆ ਤਾਂ ਤੁਸੀਂ ਇੱਥੇ ਆਇਓ।
ਥੋੜਾ ਲਾਗੇ।
ਮੈਂ ਇਹਨਾਂ ਨੂੰ ਘਰਦਿਆਂ ਨੂੰ ਲਾ ਕੇ ਤੇ ਮੈਂ ਉੱਥੇ ਨਮਾਜੀਪੁਰ ਚੱਲ ਗਿਆ। ਜਦੋਂ ਗਿਆ ਤੇ ਮੈਨੂੰ ਉਹ ਜਾ ਕੇ ਸਰਪੰਚ ਸਾਹਿਬ ਕਹਿੰਦੇ ਨਮਾਜੀਪੁਰ ਦੇ ਵੀ ਭਾਜੀ ਇਹਨਾਂ ਨੇ ਨਾ ਇੱਥੇ ਸਾਡੀ ਚੋਰੀ ਕੀਤੀ ਆ ਟਰਾਂਸਫਾਰਮ ਦੀ। ਤੇ ਮੈਂ ਕਿਹਾ ਚਲੋ ਠੀਕ ਆ ਭਾਜੀ, ਕੋਈ ਗੱਲ ਨਹੀਂ, ਜੇ ਚੋਰੀ ਕੀਤੀ ਆ ਤੇ ਜੇ ਵਾਕਿਆ ਤੁਹਾਡੇ ਬੰਦੇ ਚੋਰ ਆ, ਫਿਰ ਮੈਂ ਆਪਦੀ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਮੈਂ ਉੱਥੋਂ ਆ ਗਿਆ। ਭਾਜੀ ਫਿਰ ਮੈਨੂੰ ਦੁਬਾਰਾ ਉਹ ਬੰਦੇ ਨਾ ਚੌਂਕੀ ਦੇ ਵਿੱਚ ਚੱਲ ਗਏ ਆ। ਫਿਰ ਮੈਨੂੰ ਏਐਸਆਈ ਦਾ ਫੋਨ ਆਇਆ ਰਾਤ ਨੂੰ, ਕਹਿੰਦੇ ਵੀ ਭਾਜੀ ਜਿੰਨਾ ਚਿਰ ਪਰਚਾ ਨਹੀਂ ਹੁੰਦਾ ਤੇ ਇਹ ਬੰਦੇ ਤੁਹਾਨੂੰ ਲੈ ਕੇ ਜਾਣੇ ਪੈਣੇ ਆ। ਮੈਂ ਹੀ ਮੈਂ ਤੇ ਮੇਰਾ ਮੈਂਬਰ ਪੰਚਾਇਤ ਦੋਵੇਂ ਬੰਦੇ ਲੈ ਕੇ ਆਏ ਆ ਰਾਤ ਨੂੰ ਮਲਸੀਆਂ ਚੌਂਕੀ ਤੋਂ, ਹਾਂਜੀ ਹਾਂ, ਬੰਦੇ ਲੈ ਕੇ ਆਏ ਆ ਤੇ ਸਵੇਰ ਨੂੰ ਅਸੀਂ ਫੇਰ ਛੱਡ ਆਏ ਆ ਸਵਾ ਸੱਤ, ਸਾਢੇ ਸੱਤ।
ਮਲਸੀਆਂ ਚੌਂਕੀ ਤੋਂ?
ਫਿਰ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਕੀ ਹੈਗਾ ਤੇ ਮੈਨੂੰ ਦੂਜੇ ਦਿਨ ਪਤਾ ਲੱਗਾ ਵੀ ਮੈਨੂੰ ਅਖਬਾਰ ਦੇ ਵਿੱਚ ਪਤਾ ਲੱਗਾ ਵੀ ਮੇਰੇ ਸਿਰ ਪਰਚਾ ਹੋਇਆ ਪਿਆ।
ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ, ਮੈਨੂੰ ਕੋਈ ਪਤਾ ਨਹੀਂ।
ਜੋ ਛੱਡ ਕੇ ਸਵੇਰ ਨੂੰ ਆਏ, ਤੁਸੀਂ ਆਪ ਛੱਡ ਕੇ ਆਏ ਬੰਦਿਆਂ ਨੂੰ?
ਹਾਂਜੀ, ਆਪ ਛੱਡ ਕੇ ਆਇਆ ਮੈਂ। ਤੇ ਮੇਰਾ ਉੱਥੇ ਚੀਮਾ ਭਾਜੀ ਸੀ ਤੇ ਦੂਜਾ ਏਐਸਆਈ ਸੀ।
ਉਦੋਂ ਕੌਣ ਸੀ ਮੌਜੂਦਾ ਉੱਥੇ? ਤੁਹਾਨੂੰ ਉਹਨੇ ਕਿਹਾ ਨਹੀਂ ਵੀ ਪਰਚਾ ਤੁਹਾਡੇ ਤੇ ਹੋਇਆ ਜਾਂ ਤੁਹਾਡਾ ਨਾਂ ਕੋਈ ਇਨਵੋਲਵ ਆ?
ਨਹੀਂ ਨਹੀਂ, ਉਹਨਾਂ ਨੇ ਕੋਈ ਗੱਲ ਨਹੀਂ।
ਸੋ ਇਸ।